ਅਸੀਂ ਉਹਦੀ ਤਿਆਰੀ ਕਰ ਲਈ ਹੈ, ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ।
ਭਾਈ ਅੰਮ੍ਰਿਤਪਾਲ ਬੰਦਿਆਂ ਨੂੰ ਕੰਮ ਦੇ ਨਾਲ ਜੋੜਦਾ ਹੁੰਦਾ ਸੀ, lakhasidhana ਕੰਮ ਦੇ ਨਾਲ ਤੋੜਦਾ ਪਿਆ ਵਾ। ਆਹ ਖਬਰਾਂ ਆਣੀਆਂ ਹੁਣ, ਆਹ ਚੀਜ਼ਾਂ ਆਣੀਆਂ ਵਾ। ਪਰ ਗੁੱਸਾ ਇਸ ਗੱਲ ਦਾ ਚੜਿਆ ਜਿਹੜੀ ਇਹਨੇ ਫੈਕਟਰੀ ਬੰਦ ਕਰਾਉਣ ਦੀ ਧਮਕੀ ਦਿੱਤੀ ਹੈ। ਫੈਕਟਰੀਆਂ ਕਿੱਦਾਂ ਬੰਦ ਕਰਾ ਦੂੰਗਾ ਯਾਰ ਤੂੰ?
ਪੰਜਾਬ ਦਾ ਨਹੀਂ ਹੈਗਾ, ਇਹ ਵੀ ਯੂਪੀ ਬਿਹਾਰ ਦਾ ਭਈਆ ਆ।
ਕੋਈ ਵੀ ਵੱਡਾ ਪੰਥਕ ਚਿਹਰਾ, ਇੱਥੋਂ ਤੱਕ ਕਿ ਕੋਈ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ, ਕੋਈ ਵੀ ਬੰਦਾ ਬੋਲਿਆ? ਯਾਰ ਇਹ ਤਾਂ ਆਪਣੀ ਸਿੱਖੀ ਦਾ ਮਸਲਾ ਇਹ, ਪਰ ਆਪਦੇ ਰੁਝੇਵਿਆਂ ਚੋਂ ਨਿਕਲਣ ਤਾਂ ਫੇਰ ਇਹਨਾਂ ਨੂੰ ਇਹ ਚੀਜ਼ਾਂ ਸੋਚਣ ਦਾ ਟਾਈਮ ਮਿਲੇ। ਯਾਰ ਇਹ ਤਾਂ ਆਪਣੇ ਮਤਲਬ ਪੱਗਾਂ ਬੰਨ੍ਹ ਕੇ, ਦਮਾਲੇ ਬੰਨ੍ਹ ਕੇ ਜਿਹੜੇ ਉਹਨਾਂ ਦੇ ਵਿੱਚ ਇੱਕ ਚੋਰ, ਇੱਕ ਬਲਾਤਕਾਰੀ ਛੁਪੇ ਬੈਠੇ ਆ, ਉਹਨਾਂ ਲਈ ਤਾਂ ਬੋਲ ਪੋ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਇਹ ਗੱਲ ਕਹਿਤੀ ਸੀ ਵੀ ਸਾਡਾ ਸਾਰੇ ਗੁਰੂ ਘਰ, ਸਾਡੇ ਗੁਰੂ ਧਾਮ ਸਾਰੇ ਰੈਂਟ ਤੇ ਆ, ਤੁਹਾਨੂੰ ਤਾਂ ਗੁੱਸਾ ਗਾ।
ਉਹ ਪੰਜਾਬ ਦੇ ਲੋਕੋ, ਆਹ 9 ਕਰੋੜ ਲੀਟਰ ਜ਼ਹਿਰ ਉਹ ਤੁਹਾਡੇ ਘਰਾਂ 'ਚ ਵਾੜਤਾ, ਉਹ 40 ਸਾਲ ਹੋ ਗਏ, 40 ਸਾਲ। ਆ ਰਾਜਸਥਾਨੋਂ ਫੋਨ ਆਇਆ ਮੈਨੂੰ ਗੰਗਾ ਨਗਰ ਤੋਂ ਸੁਖਬੀਰ ਫੌਜੀ ਦਾ, ਕਹਿੰਦਾ ਬਾਈ ਜਵਾਕ ਜੰਮਿਆ ਸਾਡੇ, ਜਵਾਕ ਨਵ ਜੰਮਿਆ ਜਵਾਕ ਇੱਕ, ਉਹ ਜਵਾਕ ਨੂੰ ਜੰਮਦੇ ਨੂੰ ਕੈਂਸਰ ਆ, ਮੂੰਹ ਦਾ ਕੈਂਸਰ। ਉਹ ਬਚੋਗੇ ਕਿਵੇਂ ਆ ਜ਼ਹਿਰਾਂ ਪੀ ਕੇ? ਉਹ 9 ਕਰੋੜ ਲੀਟਰ ਜ਼ਹਿਰ ਹੋਇਆ ਲਗਾਤਾਰ 40 ਸਾਲ ਤੋਂ ਪੈ ਰਹੀ ਆ। ਉਹ ਸਾਰਾ ਦੱਖਣੀ ਮਾਲਵਾ ਲੈ ਕੇ ਤੇ ਉਹ ਰਾਜਸਥਾਨ, ਗੰਗਾਨਗਰ, ਬੀਕਾਨੇਰ ਤੱਕ ਦੇ ਲੋਕ ਮਾਰਤੇ ਓਏ। ਉਹ ਪੰਜਾਬ ਦੇ ਲੋਕੋ, ਜੇ ਨਹੀਂ ਹੁਣ ਵੀ ਉੱਠ ਕੇ ਆ ਜ਼ਹਿਰਾਂ ਬੰਦ ਕਰਨੀਆਂ 3 ਤਰੀਕ ਨੂੰ, 3 ਦਸੰਬਰ ਨੂੰ ਅਸੀਂ ਉੱਥੇ ਮੋਰਚਾ ਲਾਇਆ, ਬੁਲਾਇਆ ਤੁਹਾਨੂੰ, ਇਹ ਜ਼ਹਿਰਾਂ ਬੰਦ ਕਰਨੀਆਂ। 9 ਕਰੋੜ ਲੀਟਰ ਜਿਹੜੀ ਆ ਜ਼ਹਿਰ ਪੈਂਦੀ ਆ ਤੁਹਾਡੇ ਆ ਬੁੱਢੇ ਦਰਿਆ ਤੇ ਸਤਲੁਜ ਚ ਤੇ ਤੁਹਾਡੇ ਘਰ ਘਰ ਪਹੁੰਚਦੀ ਹੈ। ਵੇਰਕਾ ਪਲਾਂਟ ਦੇ ਕੋਲੇ ਅਸੀਂ ਸੱਦਿਆ ਤੁਹਾਨੂੰ 3 ਤਰੀਕ ਨੂੰ ਸਮਾਂ 12 ਵਜੇ। ਉਹ ਪੈਰ ਜੁੱਤੀ ਨਾ ਪਾਇਓ ਓਏ। ਜੇ ਆਹ ਜ਼ਹਿਰਾਂ ਨਾ ਬੰਦ ਕੀਤੀਆਂ, ਸਭ ਤੋਂ ਵੱਡਾ ਡਰ ਕੀ ਹੈ ਕਿ ਸਾਨੂੰ ਪੁਲਿਸ ਨਾ ਫੜ ਲੇ, ਸਾਡੇ ਪਰਚਾ ਨਾ ਹੋ ਜੇ। ਉਹ ਜਦੋਂ ਮੌਤ ਤੁਹਾਡੇ ਘਰਾਂ 'ਚ ਵੜ ਗਈ, ਤੁਹਾਡੇ ਜਵਾਕ ਖਾਣ ਲੱਗ ਗਈ, ਤੁਹਾਡੀਆਂ ਨਸਲਾਂ ਖਾ ਗਈ, ਤੁਹਾਡੀ ਜ਼ਿੰਦਗੀ ਖਾ ਗਈ, ਤੁਹਾਡੀ ਧਰਤੀ ਖਾ ਗਈ, ਤੁਹਾਡੇ ਪੱਲੇ ਕੀ ਬਚਿਆ? ਜੇ ਹਲੇ ਵੀ ਨਾ ਉੱਠਣਾ, ਫਿਰ ਇੱਕ ਕੰਮ ਕਰਿਓ, ਜ਼ਹਿਰ ਦਾ ਲੀਟਰ ਲਿਆਓ ਸਪਰੇਅ ਦਾ, ਸ਼ਹਿਰਾਂ ਦੇ ਵਿੱਚੋਂ, ਮੰਡੀਆਂ ਦੇ ਵਿੱਚੋਂ, ਸਾਰੇ ਟੱਬਰ ਨੂੰ ਪਿਆ ਕੇ ਤੇ ਮੁੜ ਕੇ ਆਪ ਪੀ ਲਓ, ਸੌਖੀ ਮੌਤ ਤਾਂ ਮਰ ਜਾਓਗੇ। ਆਹ ਤਾਂ ਤੁਹਾਨੂੰ ਸਿਸਕ ਸਿਸਕ ਕੇ ਜ਼ਿੰਦਗੀ ਮਾਰਦੀ ਆ ਮੌਤ, ਕੈਂਸਰ ਨਾਲ, ਕਾਲੇ ਪੀਲੀਏ ਨਾਲ, ਗੁਰਦੇ ਤੁਹਾਡੇ ਗਏ, ਕਿਡਨੀਆਂ ਤੁਹਾਡੀਆਂ ਗਈਆਂ, ਖਤਮ ਆ ਪੰਜਾਬ ਦੇ ਲੋਕੋ, ਖਤਮ ਆ। ਦੇਖੋ ਏ ਲਗਾਤਾਰ ਉਹ ਇੱਥੇ ਖੜਨਾ ਵੀ ਔਖਾ ਓਏ, ਖੜਨਾ ਇੱਥੇ। ਤੇ ਤੁਸੀਂ ਜ਼ਹਿਰ ਪੀ ਰਹੇ ਹੋ ਬੁੱਢੇ ਦਰਿਆ ਤੋਂ, ਵਲੀਪੁਰ ਤੋਂ ਜਾ ਕੇ ਪੈਂਦਾ ਤੇ ਅੱਗੇ ਸਤਲੁਜ ਜਾ ਕੇ ਹਰੀਕੇ ਪੱਤਣੋਂ ਜਾ ਨਿਕਲੇ, ਤੁਹਾਡੇ ਘਰ ਘਰ ਜ਼ਹਿਰ ਪਹੁੰਚਦੀ ਆ ਓਏ। ਆ ਜਿਹੜੇ ਡੈਂਗਾ ਵਾਲੇ ਕਹਿੰਦੇ ਆ ਨਾ ਕਿ ਅਸੀਂ ਗਲਤ ਕਿੱਥੇ ਆ, ਪ੍ਰਸ਼ਾਸਨ ਚੁੱਪ ਆ, ਸਰਕਾਰ ਚੁੱਪ ਆ, ਓਏ ਆਹ ਜ਼ਹਿਰਾਂ ਕਰਕੇ ਅਸੀਂ ਕਹਿੰਦੇ ਆ ਇੱਕ ਬੂੰਦ ਪਾਣੀ, ਜਿਹੜੇ ਕਹਿੰਦੇ ਅਸੀਂ ਪਾਣੀ ਗੰਦਾ ਨਹੀਂ ਕਰਦੇ, ਜ਼ਹਿਰਾਂ ਨਹੀਂ ਪਾਉਂਦੇ, ਇੱਕ ਬੂੰਦ ਪਾਣੀ ਅਸੀਂ ਜੀਭ ਤੇ ਆ ਕੇ ਸੁੱਟ ਲੈਣ, ਅਸੀਂ ਮੰਨ ਜਾਂਗੇ ਅਸੀਂ ਗਲਤ ਆ, ਤੁਸੀਂ ਸਹੀ ਆ। ਤੇ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ, ਸਾਨੂੰ ਘੇਰਾਬੰਦੀ ਕਰ ਰਹੇ ਆ, ਸਾਨੂੰ ਘੇਰਨਗੇ ਵੀ, ਸਾਨੂੰ ਫੜ ਵੀ ਸਕਦੇ ਆ, ਪਰ ਤੁਸੀਂ ਇਸ ਟਿਕਾਣੇ ਤੇ 3 ਤਰੀਕ ਨੂੰ ਵੇਰਕਾ ਪਲਾਂਟ ਤੇ ਪਹੁੰਚ ਜਾਣਾ ਹੈ। ਕਾਫਲੇ ਬੰਨ੍ਹ ਕੇ ਆਇਓ, ਜੇ ਕਿਤੇ ਰਾਹ 'ਚ ਰੋਕਦੇ ਆ, ਸੜਕਾਂ ਜਾਮ ਕਰੋ, ਪਿੰਡਾਂ 'ਚ ਹੋਕੇ ਦਿਓ, ਨਾਲ ਦੀ ਨਾਲ ਲੋਕ ਸੜਕਾਂ ਤੇ ਨਿਕਲਣ। ਉਹ ਤੁਹਾਡੀ ਧਰਤੀ ਹੇਠਾਂ ਵੀ ਜ਼ਹਿਰ ਪਾਤੀ ਫੈਕਟਰੀਆਂ ਨੇ, ਤੁਹਾਡੇ ਦਰਿਆਵਾਂ 'ਚ ਵੀ ਜ਼ਹਿਰ ਪਾਤੀ, ਉਹ ਬਚੇ ਕਿੱਥੇ ਆ ਆਪਾਂ?
ਆਹ ਵੇਖ ਲਓ ਇੱਕ ਵਾਰੀ ਸਾਹਮਣੇ, ਤੇ ਆਹ ਸ਼ਾਹ ਕਾਲਾ ਰੰਗ ਵੇਖ ਲਓ ਇੱਥੇ।
ਆ ਦਿਖਾ ਦੇ।
ਔਰ ਆ ਵਿਖਾਈ ਸ਼ੇਰਾ ਗਾਂਹ ਆ ਕੇ ਕਰਾ, ਉਹਦੇ ਜ਼ੂਮ ਵੀ ਕਰੀ ਯਾਰਾ, ਉਹ ਜਿੱਥੋਂ ਨਿਕਲਦਾ ਹੈ। ਇਹ ਸੈਂਟਰ ਹੈ ਜਿੱਥੋਂ ਸੋਧਿਆ ਹੋਇਆ ਪਾਣੀ ਨਿਕਲ ਰਿਹਾ। ਇਹ ਸੋਧਿਆ ਹੋਇਆ ਪਾਣੀ ਨਿਕਲ ਰਿਹਾ। ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ, ਅੱਖਾਂ 'ਚ ਪਾਣੀ ਆ ਗਿਆ। 2 ਮਿੰਟ ਖੜੇ ਆ। ਆ ਮਾੜਾ ਜਿਹਾ ਵਿਖਾਈ ਆਕਾਸ਼, ਆ ਪਰਾਲੀਆਂ ਦਾ ਧੂੰਆਂ ਆ, ਵਿਖਾਈ ਮਾੜਾ ਜਿਹਾ। ਹੁਣ ਇੱਧਰ ਨੂੰ ਲੈ ਆ।
ਹਜ਼ਾਰਾਂ ਹਜ਼ਾਰਾਂ ਫੈਕਟਰੀ ਆ।
ਆ ਵੇਖ ਲਓ, ਇੱਧਰ ਵੇਖ ਲਓ ਜ਼ਰਾ, ਇਹ ਕਾਹਦਾ ਧੂੰਆਂ ਹੈ ਬਈ? ਇਹ ਪਰਾਲੀ ਦਾ ਧੂੰਆਂ ਹੈ। ਮੈਂ ਦਿੱਲੀ ਵਾਲਿਆਂ ਨੂੰ ਜਾਂ ਸਾਡੇ ਪ੍ਰਸ਼ਾਸਨ ਵਾਲਿਆਂ ਨੂੰ ਪੁੱਛਦਾ, ਓਏ ਸਹੁਰਿਓ ਮਾਰੀ ਜਾਂਦੇ ਹੋ, ਇਹਦੀ ਤੁਸੀਂ ਪੀਣਾ ਵੀ ਛੱਡੋ, ਇਹਨੂੰ ਇੱਕ ਕੱਪ ਚੱਕ ਕੇ ਉੱਤੇ ਪਾ ਲਓ। ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੁੱਛਦਾ ਹੈ, ਇਹਨਾਂ ਥਾਵਾਂ ਤੇ ਖੜ ਕੇ ਹੀ ਬੋਲਦੇ ਰਹੇ ਹੋ, ਹੁਣ ਪਾਣੀ ਬਦਲ ਗਿਆ? ਆਹ ਵੇਖੋ ਤਾਂ ਸਹੀ, ਇਹ ਸੋਧਿਆ ਹੋਇਆ ਪਾਣੀ ਜਿਹਨੂੰ ਆਂਦੇ ਸਾਡਾ ਸੈਂਟਰ ਹੈ ESTP, ਜਿਹਦੇ ਤੋਂ ਸੋਧ ਕੇ ਪਾਣੀ ਪਾ ਰਹੇ ਆ। ਔਰ ਇਹ ਇੱਕ ਸੈਂਟਰ ਹੈ ਜਿੱਥੋਂ ਦੋ ਸੈਂਟਰ ਬਣ ਗਏ, ਇੱਕ ਤਾਜਪੁਰ ਰੋਡ, ਇੱਕ ਫੋਕਲ ਪੁਆਇੰਟ। 9 ਕਰੋੜ ਲੀਟਰ ਪੈਂਦਾ ਹੈ, ਇੱਕ ਬਹਾਦਰ ਕੇ ਵਾਲਾ ਹੈ। ਔਰ ਇਹ ਕਿੰਨਾ ਬਣ ਗਿਆ? 10.5 ਕਰੋੜ ਟੋਟਲ। ਬੁੱਢੇ ਨਾਲੇ 'ਚ ਜਿਹੜੀਆਂ ਇਹ ਫੈਕਟਰੀਆਂ ਨੇ, ਉਹ ਪਾਉਂਦੀਆਂ ਨੇ 50 ਕਰੋੜ ਦੇ ਕਰੀਬ, ਔਰ 15 ਕਰੋੜ ਸਿਰਫ ਡਾਈ ਵਾਲਿਆਂ ਦਾ, ਤੇ ਜਿਹਦੇ ਚੋਂ ਅਸੀਂ 9 ਕਰੋੜ ਲੀਟਰ ਪਹਿਲਾ ਸਟੈਪ ਚੱਕਣਾ। ਹੁਣ ਸੋਚ ਲਓ, ਇੰਨਾ ਗੰਦਾ ਪਾਣੀ, ਇਹ ਪਹਿਲੀ ਪਾਤਸ਼ਾਹੀ ਦਾ ਨਾਂ ਰੱਖਿਆ ਸੀ ਬੁੱਢਾ ਦਰਿਆ, ਇਹਨਾਂ ਨੇ ਬਣਾਇਆ ਇਹ ਨਾਲਾ। ਇਹ ਜਾ ਕੇ ਪੈਂਦਾ ਸਤਲੁਜ, ਸਤਲੁਜ ਅੱਗੇ ਬਿਆਸ ਨਾਲ ਮਿਲਦਾ ਹੈ, ਨਹਿਰਾਂ ਜਾਂਦੀਆਂ ਨੇ ਔਰ ਬੰਦਿਆਂ ਨੂੰ ਕੈਂਸਰ ਵੰਡਦੀਆਂ ਨੇ। ਇਹ ਸਾਡੀ ਸਰਕਾਰ ਹੈ। ਕਿਉਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਿਹਾ ਕਿ ਇਹਨੂੰ ਬੰਦ ਕਰੋ? ਕਿਉਂ ਕਿਹਾ ਪੰਜਾਬ ਪੋਲਿਊਸ਼ਨ ਬੋਰਡ ਨੇ? ਕਿਉਂ ਨਹੀਂ ਸਾਡੇ ਮੁੱਖ ਮੰਤਰੀ ਤੇ ਸਰਕਾਰ ਦੇ ਜੂੰ ਸਰਕਦੀ? ਕੀ ਕਾਰਨ ਹੈ ਬਾਈ? ਹੁਣ ਇਹ ਜਿਹੜੇ ਬਾਹਰਲੇ ਦੇਸ਼ਾਂ ਦੀ ਗੱਲ ਕਰਦੇ ਆ, ਜੇ ਇਹੋ ਜਿਹਾ ਪਾਣੀ ਉਹਨਾਂ ਦੇ ਪਿੰਡਾਂ 'ਚ ਜਾਂਦਾ ਹੁੰਦਾ ਜਾਂ ਜਿਹੜੇ ਲੋਕ ਰਹਿ ਰਹੇ ਨੇ, 25-25 ਲੱਖ ਰੁਪਏ ਦਾ ਜੁਰਮਾਨਾ ਇਹਨਾਂ ਫੈਕਟਰੀਆਂ ਨੂੰ ਹੋਣਾ ਸੀ। ਜਿਨ੍ਹਾਂ ਨੂੰ ਇਹ ਸੇਫ ਕਰ ਰਹੇ ਨੇ, ਉਹਨਾਂ ਨੂੰ ਬਚਾ ਰਹੇ ਨੇ। ਇਹ ਚੀਜ਼, ਇਹ ਤੁਹਾਡੀ ਸਰਕਾਰ ਹੈ। ਓਏ ਸਹੁਰਿਓ, ਜੇ ਕੁਝ ਨਹੀਂ ਕਰ ਸਕਦੇ ਤਾਂ ਅਸਤੀਫਾ ਦੇ ਕੇ ਪਾਸੇ ਹੋ ਔਰ ਨਾ ਕਰੋ। ਸਾਡੀ ਤੇ ਮੇਰੀ ਤੇ ਲੱਖੇ ਦੀ ਜਾਂ ਬਾਕੀਆਂ ਦੀ ਗੱਲ ਨਾ ਮੰਨੋ। ਜੋ ਤੁਸੀਂ ਪਹਿਲਾਂ ਕਹਿੰਦੇ ਰਹੇ ਹੋ ਉਹ ਝੂਠ ਸੀ ਜਾਂ ਹੁਣ ਝੂਠ ਕਰ ਰਹੇ ਹੋ? ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ, ਜਿਵੇਂ ਲੱਖੇ ਨੇ ਅਪੀਲ ਕੀਤੀ ਕਿ ਜਦੋਂ ਸਰਕਾਰਾਂ ਨਹੀਂ ਨਾ ਉੱਠਦੀਆਂ, ਲੋਕ ਉੱਠਦੇ ਨੇ, ਔਰ ਜਦੋਂ ਲੋਕ ਉੱਠ ਪੈਂਦੇ ਨੇ, ਕੌਮਾਂ ਦੀਆਂ, ਦੇਸ਼ਾਂ ਦੀਆਂ, ਸਟੇਟਾਂ ਦੀਆਂ ਤਕਦੀਰਾਂ ਬਦਲਦੀਆਂ ਨੇ। ਨਹੀਂ ਤਾਂ ਇਹਨੂੰ ਪੀ ਕੇ ਮਰਨ ਲਈ ਰੈਡੀ ਰਹੋ। ਆਜ਼ਾਦ, ਓਏ ਆਜ਼ਾਦ ਪੁੱਤ, ਉਰੇ ਆ ਪੁੱਤ, ਉਰੇ ਆ। ਇੱਕ ਦੱਸਿਓ ਜੇ, ਇਹ ਲੱਖੇ ਦਾ ਬੇਟਾ ਹੈ, ਵਿਖਾਈ ਪੁੱਤ ਇਹਨੂੰ, ਇਹ ਲੱਖੇ ਦਾ ਬੇਟਾ ਹੈ।
ਮੈਂ ਇਹਨੂੰ ਤੁਹਾਡੇ ਸਾਹਮਣੇ ਪਤਾ ਕਿਉਂ ਲਿਆਂਦਾ ਹੈ? ਐਡੇ ਐਡੇ ਬੱਚੇ ਤੁਹਾਡੇ ਵੀ ਨੇ, ਇਹਨਾਂ ਫੈਕਟਰੀਆਂ ਵਾਲਿਆਂ ਦੇ ਵੀ ਨੇ। ਇਹਨਾਂ ਨੂੰ, ਇਹਨਾਂ ਬੱਚਿਆਂ ਨੂੰ ਆ ਜ਼ਹਿਰ ਪਿਲਾਉਂਗੇ, ਕੈਂਸਰ ਕਰੂੰਗੇ। ਸਾਰੇ ਦਿਨ ਮਿਹਨਤ ਕਰਦੇ ਹੋ ਕਿ ਮੇਰੇ ਬੱਚਿਆਂ ਦੀ ਜ਼ਿੰਦਗੀ ਵਧੀਆ ਹੋਵੇ। ਆਹ ਜ਼ਿੰਦਗੀ ਹੈ? ਸਭ ਤੋਂ ਜ਼ਰੂਰੀ ਚੀਜ਼, ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਸਰੋਤ ਪਾਣੀ, ਤੇ ਪਾਣੀ ਜ਼ਹਿਰ। ਓਏ, ਇਹਨਾਂ ਦੀ ਸ਼ਰਮ ਕਰ ਲੋ, ਇਹਨਾਂ ਬੱਚਿਆਂ ਦੀ। ਅਸੀਂ ਕੁਝ ਲੈਣਾ ਨਹੀਂ ਵਿੱਚੋਂ, ਇਹਨਾਂ ਦੀਆਂ ਜ਼ਿੰਦਗੀਆਂ ਬਚ ਜਾਣ, ਉਹਦੇ ਲਈ ਤੁਰੇ ਫਿਰਦੇ ਆ।
ਬਾਈ, ਆ ਰਾਹਗੀਰ ਉਰੇ ਆ, ਆਹ ਰਾਹ ਜਾਂਦਾ ਬੰਦਾ ਖੜਿਆ, ਇੱਥੇ ਖੜਿਆ ਜਾਂਦਾ ਹੈ ਮੁਸ਼ਕਿਲ ਹੈ।
ਬਹੁਤ ਗੰਦਗੀ ਵੀਰੇ।
ਦੱਸ ਪੰਜਾਬ ਦੇ ਲੋਕਾਂ ਨੂੰ ਯਾਰ, ਦੱਸ ਪੰਜਾਬ ਦੇ ਲੋਕਾਂ ਨੂੰ।
ਬਹੁਤ ਗੰਦਗੀ ਆ ਵੀਰੇ।
ਉਹ ਪੰਜਾਬ ਦੇ ਲੋਕੋ, ਤੁਸੀਂ ਕਿਤੇ ਆਪਦੀਆਂ
ਇਕੱਠੇ ਹੋ ਕੇ ਬੇਨਤੀ ਆ ਵੀਰੇ ਵੀ 3 ਤਰੀਕ ਨੂੰ ਆਪਾਂ ਸਾਥ ਦਈਏ ਲੱਖੇ ਬਾਈ ਦਾ, ਤੇ ਜਿੱਥੇ ਕਹਿੰਦੇ ਉੱਥੇ ਜ਼ਰੂਰ ਪਹੁੰਚੀਏ ਆਪਾਂ। ਇੱਥੇ ਖੜਿਆ ਨਹੀਂ ਜਾਂਦਾ ਬਾਈ ਜੀ, ਆ ਧੂੰਆਂ ਦੇਖੋ।
ਤੁਸੀਂ ਓਏ ਆਪਦੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਸਿੱਧ ਹੋਵੋਗੇ ਪੰਜਾਬੀਓ, ਕਾਤਲ ਓਏ। ਉਹ ਮੌਤ ਤੁਹਾਡੇ ਆ ਗਈ ਓ ਘਰਾਂ 'ਚ, ਜੇ ਨਾ ਹੁਣ ਵੀ ਉੱਠੇ ਤਾਂ।
ਆ ਠੰਗੀ ਜਾਂਦਾ।
ਤੇ ਆ ਪ੍ਰਸ਼ਾਸਨ ਸਾਨੂੰ ਘੇਰਨ ਨੂੰ ਫਿਰਦਾ, ਠੀਕ ਹੈ, ਸਾਨੂੰ ਫੜ ਕੇ ਅੰਦਰ ਕਰ ਦਿਓ, ਡਾਂਗਾਂ ਮਾਰੋ, ਲੋਕਾਂ ਨੂੰ ਆਉਣ ਨਾ ਦਿਓ, ਤੇ ਤੁਸੀਂ ਆ ਜ਼ਹਿਰ ਦੇ ਕੇ ਮਾਰ ਦਿਓ ਲੋਕਾਂ ਨੂੰ। ਕੌਣ ਜ਼ਿੰਮੇਵਾਰ ਹੈ? ਨਵਾਂ ਬਣਿਆ ਪ੍ਰਧਾਨ ਅਮਨ ਅਰੋੜਾ ਇਹਦਾ ਜਵਾਬ ਦੇਊਗਾ? ਨਵਾਂ ਬਣਿਆ ਦਾ ਉਪ ਪ੍ਰਧਾਨ ਜਵਾਬ ਦੇਊ? ਮੁੱਖ ਮੰਤਰੀ ਜਵਾਬ ਦਊ? ਦਿੱਲੀ ਵਾਲੇ ਜਵਾਬ ਦੇਣ? ਕੌਣ ਜਵਾਬ ਦੇਊਗਾ ਯਾਰ? ਨਾ ਸ਼ਹਿਰੀ, ਨਾ ਪੇਂਡੂ, ਨਾ ਅਮੀਰ, ਨਾ ਗਰੀਬ, ਨਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ, ਉਹ ਇਨਸਾਨੀਅਤ ਦਾ ਮਸਲਾ, ਮਨੁੱਖਤਾ ਦੀ ਭਲਾਈ ਦਾ ਮਸਲਾ। ਆਓ ਮੇਰਾ ਵੀਰਾ, 3 ਤਰੀਕ ਨੂੰ ਬੰਦ ਕਰ ਦਿਓ।
ਇੱਕ ਸਪਰੇ ਹੈਗਾ ਸਲਾਂਦੀ ਹੈ AQI Delhi ਚ 400 ਤੋਂ ਉੱਤੇ ਗਿਆ। ਆ ਜਿਹੜਾ ਵੇਖ ਰਹੇ ਹੋ ਨਾ, ਆ ਇਹ 800 ਤੋਂ ਉੱਤੇ ਆ, 800 ਤੋਂ ਉੱਤੇ ਆ AQI। ਆ ਵੇਖ ਲਓ, ਆ ਧੂਆਂ ਵੇਖ ਲਓ, ਪਾਣੀ ਵੇਖ ਲਓ। ਓ ਸਹੁਰਿਓ, ਕੁਛ ਤਾਂ ਸੋਚ ਲਓ ਯਾਰ। ਜੇ ਹੁਣ ਵੀ ਨਾ ਆਏ ਫਿਰ ਤੁਸੀਂ ਪੰਜਾਬ ਦੇ ਨਹੀਂਗੇ, ਫਿਰ ਤੁਸੀਂ ਮਤਲਬ ਅੱਖਾਂ ਵੇਖ ਕਿਵੇਂ ਹਾਲ ਹੈ, ਸੰਗ ਮੱਚਣ ਲੱਗ ਗਿਆ।
ਅੱਖਾਂ ਸੰਗ ਅੱਖਾਂ ਕਿਵੇਂ ਮੱਚਦਾ ਭੈਣ, ਮਰਨਾ ਔਖਾ ਧੰਨ ਨਾਲ ਲੋਕ ਇੱਥੇ ਰਹਿੰਦੇ ਆ।
ਹੁਣ ਮੈਨੂੰ ਦੱਸੋ, ਆ ਜਿਹੜੇ ਲੋਕ ਰਹਿੰਦੇ ਨੇ ਸ਼ੇਰਾ, ਇਹ ਕੀੜੇ ਮਕੌੜੇ ਨੇ, ਇਹ ਕੀੜੇ ਮਕੌੜਿਆਂ ਤੋਂ ਬੁਰਾ ਰਹਿ ਰਹੇ ਨੇ।
ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਹੁਤ ਛੋਟੀ ਹੋ ਜਾਣੀ ਹੈ।
ਇਹ ਹੈ ਹੀ ਨਹੀਂ, 60 ਸਾਲ ਤੋਂ ਉੱਤੇ ਉਮਰ ਹੈ ਨਹੀਂ, ਢਿੱਡ ਪਾੜੇ। ਮੈਨੂੰ ਦੱਸ ਯਾਰ, ਅਸੀਂ ਇਹਨਾਂ ਨਾਲ ਕੀ ਕਰ ਰਹੇ ਹਾਂ, ਇਹਨਾਂ ਬੱਚਿਆਂ ਨਾਲ? ਇਹਨਾਂ ਨੂੰ ਅਸੀਂ ਆਹ ਪਾਣੀ ਦੇ ਰਹੇ ਹਾਂ।
ਸਭ ਤੋਂ ਜ਼ਿਆਦਾ ਬੰਦਾ ਆਪਣੇ ਬੱਚੇ ਨੂੰ ਪਿਆਰ ਕਰਦਾ, ਤੁਸੀਂ ਬੱਚਿਆਂ ਨੂੰ ਜ਼ਹਿਰ ਪਿਆ ਰਹੇ ਹੋ। ਪੰਜਾਬੀ ਉੱਠ ਖੜੋ ਹੁਣ, ਆ ਜਾਓ ਬਾਈ 3 ਤਰੀਕ ਨੂੰ ਵੇਰਕਾ ਪਲਾਂਟ, ਸਮਾਂ 12 ਵਜੇ।
ਆ ਨੇੜੇ ਆ ਵਿਖਾ ਦੀ ਨੇੜੇ ਕਰਕੇ ਮਾੜਾ ਜਿਹਾ।
ਦਿਖਾ ਦੀ ਜ਼ਹਿਰ ਸਾਰੀ, ਉਹ ਵੀ ਦਿਖਾ ਦੇ ਜ਼ੂਮ ਕਰਕੇ ਆਪਾਂ ਜਮਾ ਤਾਂ ਹਾਲਾ ਦਿਖਾ, ਜਿਹੜਾ ਹਜ਼ਾਰਾਂ ਫੈਕਟਰੀਆਂ ਦਿਖਾ, ਆਹ ਦਿਖਾ, ਆਹ ਦਿਖਾ ਇੱਧਰ, ਜਿਹੜੇ ਕਹਿੰਦੇ ਜੱਟ ਪਰਾਲੀ ਨੂੰ ਅੱਗ ਲਾਉਂਦੇ ਆ, ਦਿਖਾ।
ਆ ਵਿਖਾ ਦੇ।
ਆ 12 ਮਹੀਨੇ 30 ਦਿਨ ਜ਼ਹਿਰਾਂ ਨਿਕਲਦੀਆਂ ਦਿਖਾ, ਆਹ ਦਿਖਾ।
ਜਿਹਨੂੰ ਪੰਜਾਬ ਦਾ ਕੋਈ ਦਰਦ ਹੀ ਹੈ ਨਹੀਂ ਤੇ ਇਹਨੂੰ ਇਹ ਨਹੀਂ ਪਤਾ ਕਿ ਇਹ ਪਾਣੀ ਜਿਹੜਾ ਆ ਤੇਰੇ ਬੱਚਿਆਂ ਨੇ ਵੀ ਪੀਣਾ, ਤੂੰ ਵੀ ਪੀਣਾ ਆ ਤੇ ਆਉਣ ਵਾਲੀਆਂ ਨਸਲਾਂ ਨੇ ਵੀ ਪੀਣਾ, ਜਿਹਨੂੰ ਤੂੰ ਜ਼ਹਿਰੀਲਾ ਕਰ ਰਿਹਾ ਆ।
ਕੋਈ ਵੀ ਵੱਡਾ ਪੰਥਕ ਚਿਹਰਾ, ਇੱਥੋਂ ਤੱਕ ਕਿ ਕੋਈ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ, ਕੋਈ ਵੀ ਬੰਦਾ ਬੋਲਿਆ? ਯਾਰ ਇਹ ਤਾਂ ਆਪਣੀ ਸਿੱਖੀ ਦਾ ਮਸਲਾ ਇਹ, ਪਰ ਆਪਦੇ ਰੁਝੇਵਿਆਂ ਚੋਂ ਨਿਕਲਣ ਤਾਂ ਫੇਰ ਇਹਨਾਂ ਨੂੰ ਇਹ ਚੀਜ਼ਾਂ ਸੋਚਣ ਦਾ ਟਾਈਮ ਮਿਲੇ। ਯਾਰ ਇਹ ਤਾਂ ਆਪਣੇ ਆਪਣੇ ਮਤਲਬ ਆ ਪੱਗਾਂ ਬੰਨ੍ਹ ਕੇ, ਦਮਾਲੇ ਬੰਨ੍ਹ ਕੇ ਜਿਹੜੇ ਉਹਨਾਂ ਦੇ ਵਿੱਚ ਇੱਕ ਚੋਰ, ਇੱਕ ਬਲਾਤਕਾਰੀ ਛੁਪੇ ਬੈਠੇ ਆ, ਉਹਨਾਂ ਲਈ ਤਾਂ ਬੋਲ ਪੋ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਇਹ ਗੱਲ ਕਹਿਤੀ ਸੀ ਵੀ ਸਾਡਾ ਸਾਰੇ ਗੁਰੂ ਘਰ, ਸਾਡੇ ਗੁਰੂ ਧਾਮ ਸਾਰੇ ਰੈਂਟ ਤੇ ਆ, ਤੁਹਾਨੂੰ ਤਾਂ ਗੁੱਸਾ ਗਾ।
ਪਹਿਲਾਂ ਬੰਦੇ ਦੀ ਵੀਡੀਓ ਦੇਖਿਓ, ਫਿਰ ਗੱਲ ਕਰਦੇ ਆਂ।
ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੜਕਾ ਰਿਹਾ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਪਾਈਪ ਸਾਡੇ ਪੈ ਰਹੇ ਆ, ਉਹ ਬੰਦ ਕਰਨੇ ਆ। ਪਰ ਅਸੀਂ ਉਹਦੀ ਤਿਆਰੀ ਕਰ ਲਈ ਹੈ, ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ। ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਅਗਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਜਾਂ ਕੋਈ ਲਾਅ ਆਰਡਰ ਖਰਾਬ ਹੁੰਦਾ ਹੈ, ਤਾਂ ਉਹਦਾ ਜ਼ਿੰਮੇਦਾਰ ਪ੍ਰਸ਼ਾਸਨ ਔਰ ਸਰਕਾਰ ਔਰ ਲੁਧਿਆਣਾ ਦਾ ਡੀਸੀ ਹੋਏਗਾ।
ਤੁਸੀਂ ਇਸ ਬੰਦੇ ਦਾ ਬਿਆਨ ਸੁਣਿਆ। ਜੇ ਇਹਦੀਆਂ ਦੋ ਤਿੰਨ ਪੀੜ੍ਹੀਆਂ ਪਿੱਛੇ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਇਹ ਯੂਪੀ ਬਿਹਾਰ ਦਾ ਹੋਊਗਾ, ਕਿਉਂਕਿ ਇਹਦੇ ਦਿਲ ਦੇ ਵਿੱਚ ਪੰਜਾਬ ਲਈ ਕੋਈ ਦਰਦ ਨਹੀਂ ਹੈਗਾ। ਇਹ ਕਹਿ ਰਿਹਾ ਆ ਕਿ ਜੇ ਲੱਖਾ ਸਿਧਾਣਾ 3 ਤਰੀਕ ਨੂੰ ਪਾਣੀ ਨੂੰ ਡੱਕਣ ਆਊਗਾ ਤਾਂ ਮੈਂ 1 ਲੱਖ ਭਈਆ ਇਹਦੇ ਸਾਹਮਣੇ ਖੜ੍ਹਾ ਕਰ ਦਊਂਗਾ। ਇਸ ਕਰਕੇ ਇਹਦਾ ਮੈਨੂੰ ਪਿਛੋਕੜ ਇਹ ਲੱਗਦਾ ਕਿ ਇਹ ਵੀ ਪੰਜਾਬ ਦਾ ਨਹੀਂ ਹੈਗਾ, ਇਹ ਵੀ ਯੂਪੀ ਬਿਹਾਰ ਦਾ ਭਈਆ ਆ, ਜਿਹਨੂੰ ਪੰਜਾਬ ਦਾ ਕੋਈ ਦਰਦ ਹੀ ਹੈ ਨਹੀਂ। ਤੇ ਇਹਨੂੰ ਇਹ ਨਹੀਂ ਪਤਾ ਕਿ ਇਹ ਪਾਣੀ ਜਿਹੜਾ ਆ ਤੇਰੇ ਬੱਚਿਆਂ ਨੇ ਵੀ ਪੀਣਾ, ਤੂੰ ਵੀ ਪੀਣਾ ਆ ਤੇ ਆਉਣ ਵਾਲੀਆਂ ਨਸਲਾਂ ਨੇ ਵੀ ਪੀਣਾ, ਜਿਹਨੂੰ ਤੂੰ ਜ਼ਹਿਰੀਲਾ ਕਰ ਰਿਹਾ ਆ। ਜੇ ਤੂੰ ਫੈਕਟਰੀ ਲਗਾਈ ਆ, ਉਸ ਤੋਂ ਪਹਿਲਾਂ ਜਿਹੜਾ ਤੂੰ ਕਚਰਾ ਸਿੱਟਣਾ ਆ ਜਾਂ ਗੰਦਾ ਪਾਣੀ, ਜ਼ਹਿਰੀਲਾ ਪਾਣੀ ਬਾਹਰ ਕੱਢਣਾ ਆ, ਉਸ ਪਾਣੀ ਦਾ ਇੰਤਜ਼ਾਮ ਤੂੰ ਕਰਨਾ ਆ, ਨਾ ਕਿ ਅਸੀਂ ਲੋਕਾਂ ਨੇ, ਜਿਨ੍ਹਾਂ ਦੀਆਂ ਤੂੰ ਸਿਹਤਾਂ ਨਾਲ ਖਿਲਵਾੜ ਕਰ ਰਿਹਾ ਆ।
ਫੈਕਟਰੀਆਂ ਵੱਲੋਂ ਜਿਹੜਾ ਬੁੱਢੇ ਦਰਿਆ ਦੇ ਵਿੱਚ ਜ਼ਹਿਰ ਪੈ ਰਿਹਾ ਵਾ, ਕਾਲਾ ਪਾਣੀ ਸੁੱਟਿਆ ਜਾ ਰਿਹਾ ਵਾ ਡਾਈਂਗ ਦੀ ਫੈਕਟਰੀਆਂ ਵੱਲੋਂ, ਅਸੀਂ ਉਹ ਬੰਨ ਮਾਰਨਾ ਵਾ। ਪਰ ਬਾਈ ਇੱਕ ਸਵਾਲ ਹੈਗਾ ਵਾ ਕਿ ਜਿਹੜੀਆਂ ਤੁਸੀਂ ਇਹ ਧਮਕੀਆਂ ਦਿੰਦੇ ਪਏ ਹੋ ਕਿ ਅਸੀਂ ਸਾਰੀਆਂ ਫੈਕਟਰੀਆਂ ਬੰਦ ਕਰਵਾ ਦੇਣੀਆਂ ਵਾ,
ਕਿ ਨਾਲ ਲੱਗੂਗੇ, ਜਿਹਦੀ ਲੱਖੇ ਨੇ ਹੁਣੇ ਗੱਲ ਕਹੀ, ਜੇ 3 ਤਰੀਕ ਨੂੰ ਨਾਲ ਆਉਂਗੇ ਤੇ ਪਾਣੀ ਨੂੰ ਕੱਲਾ ਬੁੱਢਾ ਨਾਲਾ ਨਹੀਂ ਬੰਦ ਕਰਾਂਗੇ, ਉਸ ਤੋਂ ਬਾਅਦ ਜਿੰਨੀਆਂ ਫੈਕਟਰੀਆਂ ਨੇ ਉਹਨਾਂ ਨੂੰ ਵੀ ਬੰਦ ਕਰਾਂਗੇ, ਪਰ ਇਹ ਤੁਹਾਡੀ ਮਦਦ ਨਾਲ ਹੋਊਗਾ।
ਤੇ ਬਾਈ ਇੱਕ ਗੱਲ ਦਾ ਜਵਾਬ ਦੇ, ਚਲੋ ਫੈਕਟਰੀਆਂ ਦੇ ਵਿੱਚ 90% ਤੱਕ ਭਈਆ ਕੰਮ ਕਰਦਾ, ਪ੍ਰਵਾਸੀ ਕੰਮ ਕਰਦਾ, ਪਰ ਜਿਹੜਾ 10-15% ਪੰਜਾਬੀ ਬੰਦਾ ਕੰਮ ਕਰਦਾ ਲੁਧਿਆਣਾ ਦੀ ਫੈਕਟਰੀਆਂ ਦੇ ਵਿੱਚ, ਸਾਡਾ ਕੀ ਹੋਊਗਾ, ਸਾਡਾ ਕੀ ਬਣੂਗਾ? ਸਾਡਾ ਜਿਹੜਾ ਸਾਰਾ ਘਰ ਦਾ ਖਰਚਾ ਸਾਡਾ ਫੈਕਟਰੀਆਂ ਦੇ ਸਿਰ ਤੇ ਚੱਲਦਾ ਵਾ, ਉਹ ਚੀਜ਼ ਦਾ ਤੁਸੀਂ ਜਵਾਬ ਦਿਓ ਕਿ ਉਹ ਕੀ ਕਰੋਗੇ ਸਾਡਾ? ਆਹ ਦੇਖੋ ਬਾਈ, ਹੁਣ ਮੈਂ ਤੀਜੀ ਚੌਥੀ ਮੰਜ਼ਿਲ 'ਤੇ ਖੜਾ, ਮੈਂ ਤੁਹਾਨੂੰ ਦਿਖਾਣਾ। ਉਹ ਦੇਖੋ, ਉਹ ਦੂਰ ਦੂਰ ਤੱਕ ਆ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ। ਆਹ ਜਿਹੜੇ ਪਾਈਪ ਧੂੰਆਂ ਨਿਕਲਦੇ ਪਏ ਨਾ, ਉਹ ਦੇਖੋ ਬਾਈ, ਇਹ ਜਿਹੜੇ ਲੰਬੇ ਲੰਬੇ ਪਾਈਪ ਲੱਗੇ, ਇਹ ਸਾਰੀਆਂ ਦੀ ਸਾਰੀਆਂ ਫੈਕਟਰੀਆਂ ਡਾਈਂਗ ਵਾਲੀਆਂ। ਮੈਂ ਬਹਾਦਰ ਕੇ ਰੋਡ ਤੇ ਖੜਾ, ਇਹ ਬਹਾਦਰ ਕੇ ਰੋਡ, ਇੱਕ ਤਾਜਪੁਰ ਰੋਡ, ਇਹ ਦੋ ਮੇਨ ਏਰੀਆ ਵਾ ਜਿੱਥੇ ਡਾਈਂਗ ਵਾਲਾ ਕੰਮ ਹੁੰਦਾ ਵਾ। ਆਹ ਦੇਖੋ, ਦੂਰ ਦੂਰ ਤੱਕ ਜਿੱਥੇ ਤੱਕ ਤੁਹਾਡੀ ਨਿਗਾਹ ਪਊਗੀ, ਸਾਰੀਆਂ ਫੈਕਟਰੀਆਂ ਫੈਕਟਰੀਆਂ। ਇਹ ਬਹਾਦਰ ਕੇ ਪਿੰਡ ਆ, ਇੱਥੇ ਕਿਸੇ ਟਾਈਮ ਹਰਿਆਲੀ ਹਰਿਆਲੀ ਹੁੰਦੀ ਸੀ, ਖੇਤ ਹੀ ਖੇਤ ਹੁੰਦੇ ਸੀਗੇ, ਪਰ ਹੁਣ ਇਹ ਸਾਰੀਆਂ ਕਿਸਾਨ ਵੀਰੇ ਦੀਆਂ ਜ਼ਮੀਨਾਂ ਫੈਕਟਰੀ ਵਾਲਿਆਂ ਨੇ ਖਰੀਦ ਕੇ ਇੱਥੇ ਫੈਕਟਰੀਆਂ ਬਣਾ ਲਈਆਂ। ਪਰ ਆਹ ਜਿਹੜੀਆਂ ਬਾਈ ਫੈਕਟਰੀਆਂ ਵਾ, ਜਿਹੜੀ ਹੁਣ ਮੈਂ ਫੈਕਟਰੀ 'ਚ ਖੜਾ ਵਾਂ, ਬਾਈ ਇੱਕ ਇੱਕ ਫੈਕਟਰੀ ਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਦੇ ਨਾਲ 1500, 2000 ਬੰਦਾ ਕੰਮ ਕਰਦਾ ਵਾ, ਜਿਹਦੇ ਵਿੱਚੋਂ 90% ਤਾਂ ਪ੍ਰਵਾਸੀ ਆ। ਚਲੋ ਇਹਨਾਂ ਦਾ ਛੱਡੋ, ਇਹਨਾਂ ਦੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਪਰ ਜਿਹੜੇ 10% ਪੰਜਾਬੀ ਬੰਦੇ ਕੰਮ ਕਰਦੇ ਆ, ਉਹਨਾਂ ਦਾ ਜਵਾਬ ਦਿਓ ਲੱਖਾ ਸਿਧਾਣਾ ਜੀ, ਕਿ ਆਪਣੇ ਪੰਜਾਬੀ ਬੰਦਿਆਂ ਨੂੰ ਤੁਸੀਂ ਕੰਮਕਾਰ ਤੋਂ ਵਿਹਲੇ ਕਰਕੇ ਖੁਸ਼ ਰਹੋਗੇ? ਇਹ ਫੈਕਟਰੀਆਂ ਦੇ ਵਿੱਚ ਯਾਰ ਸਾਰੀਆਂ ਫੈਕਟਰੀਆਂ ਨਹੀਂ ਹੈਗੀਆਂ ਕਿ ਸਾਰੀਆਂ ਡਾਈਂਗ ਦੀ ਫੈਕਟਰੀਆਂ ਹੀ ਗੰਦਾ ਪਾਣੀ ਸੁੱਟ ਰਹੀਆਂ ਨੇ। ਕਈਆਂ ਫੈਕਟਰੀਆਂ ਦੇ ਵਿੱਚ ਬਹੁਤ ਵੱਡੇ ਵੱਡੇ ਫਿਲਟਰ ਲੱਗੇ ਹੋਏ ਨੇ। ਅਸੀਂ ਫੈਕਟਰੀਆਂ ਦੇ ਨਾਲ ਜੁੜੇ ਹਾਂ, ਸਾਨੂੰ ਪੁੱਛ ਕੇ ਦੇਖੋ।
ਹਰ ਫੈਕਟਰੀ ਗੰਦਾ ਪਾਣੀ ਨਹੀਂ ਸੁੱਟ ਰਹੀ। ਸਭ ਤੋਂ ਜ਼ਿਆਦਾ ਗੰਦ ਕੌਣ ਪਾ ਰਿਹਾ ਵਾ? ਡੈਰੀਆਂ ਵਾਲੇ ਪਾ ਰਹੇ ਆ। ਪਰ ਡੈਰੀਆਂ ਵਾਲਿਆਂ ਉੱਤੇ ਤੁਸੀਂ ਕੋਈ ਸਵਾਲ ਨਹੀਂ ਕਰਨਾ ਕਿ ਸਾਰੀਆਂ ਫੈਕਟਰੀਆਂ ਗੰਦ ਨਹੀਂ ਪਾਉਂਦੀਆਂ। ਜਿਹੜੀਆਂ ਡਾਈਂਗ ਵਾਲੀਆਂ ਫੈਕਟਰੀਆਂ, ਚਲੋ ਅਸੀਂ ਡਾਈਂਗ ਵਾਲੀ ਫੈਕਟਰੀਆਂ ਕੰਮ ਨਹੀਂ ਕਰਦੇ, ਡਾਈਂਗ ਵਾਲੀਆਂ ਫੈਕਟਰੀਆਂ ਹੋਰ ਨੇ, ਸਾਡੀਆਂ ਫੈਕਟਰੀਆਂ ਹੋਰ ਨੇ, ਪਰ ਸਾਡਾ ਜਿਹੜਾ ਕੰਮ ਹੈ ਡਾਈਂਗ ਵਾਲੀ ਫੈਕਟਰੀਆਂ ਦੇ ਨਾਲ ਜੁੜਿਆ ਹੋਇਆ ਵਾ। ਉਹ ਕੱਪੜੇ ਨੂੰ ਰੰਗਦੀਆਂ ਨੇ, ਅਸੀਂ ਉਹਨਾਂ ਕੋਲ ਕੱਪੜਾ ਚੱਕਦੇ ਹਾਂ ਤੇ ਉਹੀ ਕੱਪੜਾ ਅਸੀਂ ਤਿਆਰ ਕਰਕੇ ਤੁਹਾਡੇ ਲਈ ਜਿਹੜੀਆਂ ਸ਼ਰਟਾਂ ਤੁਸੀਂ ਪਾਉਂਦੇ ਹੋ, ਪਜਾਮੇ ਪਾਉਂਦੇ ਹੋ, ਸਵੈਟ ਸ਼ਰਟਾਂ, ਉਹ ਸਾਰੀਆਂ ਚੀਜ਼ਾਂ ਅਸੀਂ ਬਣਾਉਂਦੇ ਹਾਂ। ਪਰ ਜਿਹੜੀਆਂ ਫੈਕਟਰੀਆਂ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਉਹ ਸਿੱਖ ਜਿਹੜੇ ਸਰਦਾਰ ਬੰਦੇ ਫੈਕਟਰੀਆਂ ਚਲਾਉਂਦੇ ਪਏ ਨੇ, ਜਿਨ੍ਹਾਂ ਦੀ ਫੈਕਟਰੀਆਂ ਵਾ, ਤੁਸੀਂ ਉਹਨਾਂ ਦੀ ਫੈਕਟਰੀਆਂ ਬੰਦ ਕਰਾ ਕੇ ਖੁਸ਼ ਹੋ ਜਾਓਗੇ ਕਿ ਆਪਣੇ ਪੰਜਾਬੀ ਹੀ ਬੰਦੇ ਹੁਣ ਪੰਜਾਬੀ ਬੰਦਿਆਂ ਨੂੰ ਵਿਹਲੇ ਕਰਨਗੇ, ਉਹਨਾਂ ਦੀ ਫੈਕਟਰੀਆਂ ਬੰਦ ਕਰਾਉਣਗੇ, ਉਹਨਾਂ ਨੂੰ ਵਿਹਲੇ ਕਰਨਗੇ, ਉਹਨਾਂ ਨੂੰ ਕੰਮਕਾਰ ਤੋਂ ਪੂਰਾ ਫ੍ਰੀ ਕਰ ਦੇਣਗੇ? ਯਾਰ, ਇਹ ਚੀਜ਼ ਦਾ ਮੁੱਦੇ ਦਾ ਹੱਲ ਲੱਭੋ ਕਿ ਇਹ ਡਾਈਂਗ ਵਾਲੀ ਫੈਕਟਰੀਆਂ ਜਿਹੜੀਆਂ ਹੈਗੀਆਂ, ਇਹਨਾਂ ਦੇ ਅੰਦਰ ਫਿਲਟਰ ਲਗਾਏ ਜਾਣ, ਫਿਲਟਰ ਲਗਾਏ ਜਾਣ, ਵੱਡੇ ਵੱਡੇ ਫਿਲਟਰ ਲਗਾਏ ਜਾਣ, ਜਿਹੜਾ ਉਹ ਗੰਦਾ ਪਾਣੀ ਆ ਉਹਨੂੰ ਫਿਲਟਰ ਕਰਕੇ ਬਾਹਰ ਸੁੱਟਿਆ ਜਾਵੇ। ਇਹ ਹੱਲ ਹੁੰਦਾ। ਇਹ ਹੱਲ ਨਹੀਂ ਹੁੰਦਾ ਕਿ ਹਾਂ ਚਲੋ ਬੰਨ ਲਗਾ ਦਿਓ ਜਾਂ ਫੈਕਟਰੀਆਂ ਬੰਦ ਕਰਾ ਦੇਣੀਆਂ ਅਸੀਂ ਸਾਰੀਆਂ। ਆਪਣੇ ਹੀ ਬੰਦਿਆਂ ਨਾਲ ਲੜਨਾ ਯਾਰ, ਆਪਣੇ ਹੀ ਬੰਦੇ ਦੀ ਫੈਕਟਰੀਆਂ ਬੰਦ ਕਰਾਉਣੀਆਂ, ਆਪਣੇ ਹੀ ਬੰਦੇ ਜਿਹੜੇ ਉੱਥੇ ਕੰਮ ਕਰਦੇ ਉਹਨਾਂ ਨੂੰ ਵਿਹਲੇ ਕਰਾਉਣਾ ਵਾ। ਭਾਈ ਅੰਮ੍ਰਿਤਪਾਲ ਬੰਦਿਆਂ ਨੂੰ ਕੰਮ ਦੇ ਨਾਲ ਜੋੜਦਾ ਹੁੰਦਾ ਸੀ, lakhasidhana ਕੰਮ ਦੇ ਨਾਲ ਤੋੜਦਾ ਪਿਆ ਵਾ। ਆਹ ਖਬਰਾਂ ਆਉਣੀਆਂ ਹੁਣ, ਆਹ ਚੀਜ਼ਾਂ ਆਉਣੀਆਂ ਵਾ। ਪਰ ਗੁੱਸਾ ਇਸ ਗੱਲ ਦਾ ਚੜਿਆ ਜਿਹੜੀ ਇਹਨੇ ਫੈਕਟਰੀ ਬੰਦ ਕਰਾਉਣ ਦੀ ਧਮਕੀ ਦਿੱਤੀ ਹੈ। ਫੈਕਟਰੀਆਂ ਕਿੱਦਾਂ ਬੰਦ ਕਰਾ ਦੂੰਗਾ ਯਾਰ ਤੂੰ? ਤੂੰ ਹੱਲ ਲੱਭਣਾ, ਹੱਲ ਕੀ ਹੈ ਉਸ ਚੀਜ਼ ਦਾ? ਬਹੁਤ ਫੈਕਟਰੀਆਂ ਵਾ, ਬਹੁਤ ਫੈਕਟਰੀਆਂ ਦੇ ਵਿੱਚ ਫਿਲਟਰ ਲੱਗੇ ਹੋਏ ਨੇ, ਜਾ ਕੇ ਦੇਖੋ। ਅਸਲੀ ਗੰਦ ਕੌਣ ਪਾਉਂਦਾ ਪਿਆ? ਡੈਰੀਆਂ ਵਾਲੇ ਪਾਉਂਦੇ ਪਏ ਨੇ। ਡੈਰੀਆਂ ਵਾਲੇ ਨੂੰ ਲੱਖੇ ਸਿਧਾਣੇ ਨੇ ਨਹੀਂ ਬੋਲਣਾ। ਲੁਧਿਆਣੇ 'ਚ ਕਿੰਨੇ ਸਾਲ ਹੋ ਗਏ, ਕਾਫੀ ਬੰਦਿਆਂ ਨੇ ਇਸ ਮੁੱਦੇ ਤੇ ਆਵਾਜ਼ ਚੁੱਕੀ ਹੈ, ਪਰ ਲੇਕਿਨ ਹੱਲ ਕੁਝ ਨਹੀਂ ਹੁੰਦਾ। ਐਂਡ ਉਹ ਫੈਕਟਰੀਆਂ ਵਾਲੇ ਨਾਲ ਸੈਟਿੰਗਾਂ ਕਰ ਲੈਂਦੇ ਨੇ ਤੇ ਆਪਣਾ ਮੁੱਦਾ ਉੱਥੇ ਖਤਮ ਕਰਕੇ ਚੁੱਪ ਕਰਕੇ ਬਹਿ ਜਾਂਦੇ ਨੇ। ਮਤਲਬ ਹੁੰਦਾ ਕੀ ਹੈ, ਸਾਡੇ ਆਮ ਲੋਕਾਂ ਦਾ ਇਕੱਠ ਕਰਕੇ, ਉਹਨਾਂ ਦੇ ਮੋਢੇ ਦਾ ਇਸਤੇਮਾਲ ਕਰਕੇ ਬਸ ਆਪਣੀਆਂ ਇਹ ਕੰਮ ਆਪਣੇ ਕੰਮ ਕੱਢਦੇ ਆ, ਸੈਟਿੰਗਾਂ ਕਰਕੇ ਸਾਈਡ ਤੇ ਹੋ ਜਾਂਦੇ ਨੇ ਤੇ ਜਿਹੜੇ ਆਮ ਲੋਕ ਆ ਉਹ ਦੇਖਦੇ ਰਹਿੰਦੇ ਕਿ ਮੁੱਦਾ ਕਿੱਥੇ ਗਿਆ, ਕਿ ਜਿਹੜਾ ਮੁੱਦਾ ਆਪਾਂ ਬੰਨ ਲਗਾਉਣਾ ਸੀ ਜਾਂ ਕੁਝ ਕਰਨਾ ਸੀ, ਬੁੱਢੇ ਦਰਿਆ ਦੇ ਪਾਣੀ ਨੂੰ ਆਪਾਂ ਸਾਫ਼ ਕਰਨਾ ਸੀ, ਉਹ ਮੁੱਦਾ ਕਿੱਥੇ ਗਿਆ? ਉਹ ਮੁੱਦਾ ਫਿਰ ਪਤਾ ਨਹੀਂ ਲੱਗਦਾ ਨਹੀਂ ਕਿੱਥੇ ਗਿਆ। ਲੱਖੇ ਸਿਧਾਣੇ ਨੇ ਪਿੱਛੇ 15 ਸਤੰਬਰ ਨੂੰ ਵੀ ਕਿਹਾ ਸੀ ਨਾ ਕਿ ਹਾਂ ਅਸੀਂ ਬੰਨ ਲਗਾਉਣ ਆਣਾ ਵਾ। ਲੁਧਿਆਣੇ ਲੋਕ ਉੱਥੇ ਉਡੀਕਦੇ ਰਹਿ ਗਏ, ਕਿੱਥੇ ਗਿਆ, ਕਿੱਥੇ ਗਿਆ, ਕਿੱਥੇ ਗਿਆ। ਨਾ ਇਹ ਆਇਆ lakhasidhana, ਨਾ ਲੱਖੇ ਸਿਧਾਣੇ ਦੀ ਟੀਮ ਦਾ ਮੈਂਬਰ ਕੋਈ ਆਇਆ। ਬਸ ਉਹੀ ਚੀਜ਼ ਆ ਬਾਈ, ਐਤਕੀ ਨਾ ਇਦਾਂ ਦੀ ਚੀਜ਼ ਹੋਵੇ। ਮੈਂ ਆਪ ਇਹਦੇ ਨਾਲ ਖੜਾ ਵਾਂ, 3 ਤਰੀਕ ਨੂੰ ਅਸੀਂ ਵੀ ਉੱਥੇ ਪਹੁੰਚਾਂਗੇ, ਡਟ ਕੇ ਅਸੀਂ ਸਾਥ ਦੇਵਾਂਗੇ। ਐਂਡ ਉਹ ਨਾ ਹੋਵੇ ਕਿ ਹਾਂ ਪੁਲਿਸ ਆ ਗਈ, ਪੁਲਿਸ ਆ ਗਈ, ਪੁਲਿਸ ਨੇ ਘੇਰਾ ਪਾ ਲਿਆ, ਘੇਰਾ ਪਾ ਲਿਆ, ਸਾਨੂੰ ਪੁਲਿਸ ਨੇ ਚੱਕ ਲਿਆ।
ਸਾਰਿਆਂ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਵਾਲਾ ਤੇ ਲੱਖੇ ਸਿਧਾਣੇ ਵਾਲਾ ਕਿਹੜੇ ਆਪਣੇ ਪੰਜਾਬ ਦੇ ਵਿਸ਼ੇ ਚੱਲ ਰਹੇ ਆ। ਤੁਸੀਂ ਸੱਚੋ ਸੱਚ ਦੱਸਿਓ, ਸਾਡਾ ਕੋਈ ਵੀ ਵੱਡਾ ਪੰਥਕ ਚਿਹਰਾ, ਇੱਥੋਂ ਤੱਕ ਕਿ ਕੋਈ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ, ਕੋਈ ਵੀ ਬੰਦਾ ਬੋਲਿਆ? ਯਾਰ ਇਹ ਤਾਂ ਆਪਣੀ ਸਿੱਖੀ ਦਾ ਮਸਲਾ ਇਹ, ਪਰ ਆਪਦੇ ਰੁਝੇਵਿਆਂ ਚੋਂ ਨਿਕਲਣ ਤਾਂ ਫੇਰ ਇਹਨਾਂ ਨੂੰ ਇਹ ਚੀਜ਼ਾਂ ਸੋਚਣ ਦਾ ਟਾਈਮ ਮਿਲੇ। ਯਾਰ ਇਹ ਤਾਂ ਆਪਣੇ ਮਤਲਬ ਪੱਗਾਂ ਬੰਨ੍ਹ ਕੇ, ਦਮਾਲੇ ਬੰਨ੍ਹ ਕੇ ਜਿਹੜੇ ਉਹਨਾਂ ਦੇ ਵਿੱਚ ਇੱਕ ਚੋਰ, ਇੱਕ ਬਲਾਤਕਾਰੀ ਛੁਪੇ ਬੈਠੇ ਆ, ਉਹਨਾਂ ਲਈ ਤਾਂ ਬੋਲ ਪੋ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਇਹ ਗੱਲ ਕਹਿਤੀ ਸੀ ਵੀ ਸਾਡਾ ਸਾਰੇ ਗੁਰੂ ਘਰ, ਸਾਡੇ ਗੁਰੂ ਧਾਮ ਸਾਰੇ ਰੈਂਟ ਤੇ ਆ, ਤੁਹਾਨੂੰ ਤਾਂ ਗੁੱਸਾ ਗਾ। ਉਹ ਭਰਾਵੋ, ਇਹ ਸਾਂਝਾ ਮਸਲਾ ਪੰਜਾਬ ਦਾ, ਤੁਸੀਂ ਮਾੜਾ ਮੋਟਾ ਕੋਈ ਇੱਥੋਂ ਬਿਆਨ ਛੱਡੋ, ਕੋਈ ਮਾੜੀ ਮੋਟੀ ਸਪੋਰਟ ਕਰੋ, ਆਪਾਂ ਇਹ ਜਿਹੜੇ ਆਪਣੇ ਇਹ ਚਿੱਟੀ ਸਿਉਂਕ ਲੱਗੀ ਆ, ਇਹਨੂੰ ਆਪਾਂ ਪੱਟ ਸਕੀਏ। ਸੋ ਬਾਈ ਜੇ ਕਿਸੇ ਨੂੰ ਮਤਲਬ ਬੁਰਾ ਲੱਗਿਆ ਹੋਵੇ ਤਾਂ ਮਾਫੀ, ਪਰ ਬਈ ਫੀਲ ਹੁੰਦਾ ਕਿ ਸਾਡੇ ਏਡੇ ਏਡੇ ਪੰਥਕ ਚਿਹਰੇ ਨਹੀਂ ਬੋਲ ਰਹੇ ਯਾਰ ਪੰਜਾਬ 'ਚ, ਨਾਲੇ ਸ਼ਰੇਆਮ ਕੀ ਕੁਛ ਹੋਈ ਜਾਂਦਾ।
ਜੇ ਤੂੰ ਫੈਕਟਰੀ ਲਗਾਈ ਆ, ਉਹਦੇ ਅੰਦਰ ਕੋਈ ਫਿਲਟਰ ਸਿਸਟਮ ਇਦਾਂ ਦਾ ਲਾ ਜਿਹੜਾ ਪਾਣੀ ਫਿਲਟਰ ਹੋ ਕੇ ਜਿਸ ਨਾਲੇ ਨੂੰ ਅਸੀਂ ਗੰਦੇ ਨਾਲੇ ਦਾ ਨਾਂ ਦੇ ਦਿੱਤਾ ਆ, ਉਸ ਦੇ ਵਿੱਚ ਫਿਲਟਰ ਹੋ ਕੇ ਪਾਣੀ ਪਵੇ। ਮੈਨੂੰ ਲੱਗਦਾ ਕਿ ਇਸ ਬੰਦੇ ਨੂੰ ਪੰਜਾਬ ਦਾ ਕੋਈ ਦਰਦ ਨਹੀਂ ਹੈਗਾ। ਇਸ ਕਰਕੇ ਮੈਨੂੰ ਲੱਗਦਾ ਕਿ ਇਹ ਵੀ ਪੰਜਾਬ ਦਾ ਰਹਿਣ ਵਾਲਾ ਨਹੀਂ ਹੈਗਾ। ਇਹਦਾ ਜਨਮ ਜ਼ਰੂਰ ਪੰਜਾਬ ਦਾ ਆ, ਪਰ ਪੰਜਾਬ ਦਾ ਵਸਨੀਕ ਨਹੀਂ ਹੋ ਸਕਦਾ।
ਪੰਜਾਬੀਓ, ਮੈਨੂੰ ਤਾਂ ਇਸ ਗੱਲ ਤੇ ਹੈਰਾਨੀ ਹੋ ਰਹੀ ਆ ਕਿ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਲੀਡਰ ਨਹੀਂ ਉੱਠਦਾ, ਨਾ ਕੋਈ ਬਿਆਨ ਦਿੰਦਾ ਹੈ ਜਿਹੜਾ ਪਾਣੀ ਦੇ ਲਈ, ਹਵਾ ਦੇ ਲਈ ਕੋਈ ਲੱਖੇ ਸਿਧਾਣੇ ਦਾ ਸਾਥ ਦੇ ਸਕੇ। ਪੰਜਾਬ ਦਾ ਕੋਈ ਲੀਡਰ ਨਹੀਂ ਇਦਾਂ ਦਾ ਹੈਗਾ। ਪੰਜਾਬ ਦੇ ਲੋਕਾਂ ਦੀ ਅੱਜ ਕੋਈ ਅਹਿਮੀਅਤ ਇਹਨਾਂ ਲਈ ਹੈ ਨਹੀਂ। ਇਹਨਾਂ ਦੇ ਦਿਲਾਂ ਦੇ ਵਿੱਚ ਸਿਰਫ ਪ੍ਰਵਾਸੀਆਂ ਲਈ ਅਹਿਮੀਅਤ ਵਾ। ਕੀ ਪੰਜਾਬ ਦੇ ਲੋਕ ਇਹਨਾਂ ਨੂੰ ਵੋਟ ਨਹੀਂ ਪਾਉਂਦੇ? ਕੀ ਪੰਜਾਬ ਦੇ ਲੋਕਾਂ ਦੀਆਂ ਵੋਟਾਂ ਜਿਹੜੀਆਂ ਆ ਹੁਣ ਇਹਨਾਂ ਪ੍ਰਵਾਸੀਆਂ ਨਾਲੋਂ ਘਟ ਗਈਆਂ ਆ, ਜਿਹੜੇ ਪੰਜਾਬ ਦੇ ਲੋਕਾਂ ਦੀ ਇਹ ਗੱਲ ਨਹੀਂ ਸੁਣਦੇ? ਤੇ ਅੱਜ ਕੋਈ ਵੀ ਲੀਡਰ ਲੱਖੇ ਸਿਧਾਣੇ ਦੇ ਨਾਲ ਖੜਾ ਨਹੀਂ ਹੋ ਰਿਹਾ। ਤੇ ਮੈਂ ਤੁਹਾਨੂੰ ਲੋਕੋ ਇਹੀ ਕਹਿਣਾ ਆ ਕਿ ਵੱਧ ਤੋਂ ਵੱਧ ਲੱਖੇ ਸਿਧਾਣੇ ਦਾ ਸਾਥ ਦਿਓ। ਜਿਹੜਾ ਬੰਦਾ ਕਹਿ ਰਿਹਾ ਆ ਕਿ ਪੰਜਾਬ ਦੇ ਮੈਂ ਪਾਣੀ ਨੂੰ ਗੰਦਾ ਕਰੂੰਗਾ, ਰੋਕ ਕੇ ਦਿਖਾਲੇ ਕੋਈ ਪੰਜਾਬ ਦੇ ਨਾਲਿਆਂ ਦੇ ਵਿੱਚ ਪਾਣੀ ਗੰਦਾ ਪੈਣ ਤੋਂ, ਮੈਂ ਉਸ ਦੇ ਅੱਗੇ 1 ਲੱਖ ਭਈਆ ਖੜਾ ਕਰ ਦਊਂਗਾ। ਤੁਸੀਂ ਹੁਣ ਦੇਖਣਾ ਆ ਕਿ ਉਸ ਬੰਦੇ ਦਾ ਸਾਥ ਦੇਣਾ ਜਾਂ ਫਿਰ ਲੱਖੇ ਸਿਧਾਣੇ ਦਾ ਦੇਣਾ ਆ। ਉਸ ਬੰਦੇ ਨੂੰ ਕੋਈ ਪੰਜਾਬ ਦੇ ਵਿੱਚ ਪੰਜਾਬੀ ਨਹੀਂ ਮਿਲਿਆ ਲੱਖੇ ਸਿਧਾਣੇ ਦੇ ਅੱਗੇ ਖੜਾ ਕਰਨ ਨੂੰ। ਤੁਹਾਨੂੰ ਇਹ ਵੀ ਪਤਾ ਆ ਕਿ ਪੰਜਾਬੀ ਜੇ ਇੱਕ ਪਾਸੇ ਨੂੰ ਤੁਰ ਪਏ ਤਾਂ ਪੂਰਾ ਸਫਾਇਆ ਕਰਦੇ ਜਾਊਗੇ। ਇਸ ਕਰਕੇ ਪੰਜਾਬੀਆਂ ਨਾਲ ਮੱਥਾ ਨਾ ਲਾ। ਪੰਜਾਬੀਆਂ ਨੇ ਇਹ ਠਾਣ ਲਿਆ ਕਿ ਪਾਣੀ ਅਸੀਂ ਸਾਫ਼ ਕਰਨਾ ਹੀ ਕਰਨਾ ਆ, ਪਾਣੀ ਤੇਰਾ ਡੱਕਣਾ ਹੀ ਡੱਕਣਾ ਆ, ਤਾਂ ਤੈਨੂੰ ਇਹ ਪਾਣੀ ਬੰਦ ਕਰਨਾ ਹੀ ਪੈਣਾ ਆ। ਇਸ ਕਰਕੇ ਪੰਜਾਬੀਓ, ਹੁਣ ਤੁਸੀਂ ਦੇਖ ਲਓ ਕਿਸ ਬੰਦੇ ਦਾ ਸਾਥ ਦੇਣਾ, ਜਾਂ ਪਾਣੀ ਗੰਦੇ ਕਰਨ ਵਾਲੇ ਦਾ, ਬਾਬੇ ਨਾਨਕ ਨੇ ਜਿਸ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਆ, ਉਸ ਪਾਣੀ ਨੂੰ ਗੰਦੇ ਕਰਨ ਵਾਲੇ ਦਾ ਸਾਥ ਦੇਣਾ ਜਾਂ ਫਿਰ ਲੱਖੇ ਸਿਧਾਣੇ ਦਾ, ਇਹ ਤੁਸੀਂ ਹੁਣ ਖੁਦ ਦੇਖਣਾ ਆ।
ਕਰਾਂਗੇ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਔਰ ਤੁਸੀਂ ਦੇਖ ਲਓ ਅੱਜ।
ਪਹਿਲਾਂ ਤਾਂ ਮੈਂ ਇਹ ਸੱਜਣ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਇੱਕ ਜਵਾਬ ਦੇਣਾ ਚਾਹੁੰਦਾ। ਇਹ ਕਹਿੰਦਾ ਕਿ ਲੱਖਾ ਬਲੈਕਮੇਲਰ ਆ, ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਉਹ ਬਲੈਕਮੇਲਰ ਆ। ਪਰ ਤੂੰ ਧਿਆਨ ਨਾਲ ਸੁਣ ਲਾ, ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜਾਓਗੇ। ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ, ਤੇ ਤੂੰ ਲੱਖੇ ਨੂੰ ਕਹਿੰਦਾ ਉਹ ਬਲੈਕਮੇਲਰ ਆ। ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ, ਸਾਡੇ ਪੰਜਾਬ ਦੀ ਆ ਗਈ, ਸਾਡੇ ਪਾਣੀਆਂ ਦੀ ਆ ਗਈ, ਸਾਡੀਆਂ ਜ਼ਿੰਦਗੀਆਂ ਦੀ ਆ ਗਈ, ਅਸੀਂ ਆਪਣਾ ਖੂਨ ਦਾ ਕਤਰਾ ਕਤਰਾ ਵੀ ਧਰਤੀ ਦੇ ਲੇਖੇ ਲਾ ਦਿਆਂਗੇ। ਜਿਹੜੀਆਂ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ, ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ ਹੈ, ਤੁਹਾਡੇ ਖੂਨ ਲੱਗਿਆ ਮੂੰਹ ਨੂੰ। ਇਹ ਲਾਇਆ ਕਿਹਨੇ ਆ? ਸਾਡੇ ਗਦਾਰਾਂ ਲੀਡਰਾਂ ਨੇ, ਆ ਪੰਜਾਬ ਦੇ ਗਦਾਰਾਂ ਨੇ, ਝੋਲੀ ਚੁੱਕਾਂ ਨੇ, ਬੇਈਮਾਨਾਂ ਨੇ, ਲਾਹਨਤੀਆਂ ਨੇ, ਜਿਹੜੇ 40 ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ, ਜਿਹੜੀ 40 ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ, ਬੁੱਢੇ ਦਰਿਆ 'ਚ ਤੁਸੀਂ ਬੁਰਕੀ ਪਾਉਂਦੇ ਰਹੇ ਹੋ, ਬੁਰਕੀ। ਜਿਹੜੀਆਂ ਵੀ ਸਰਕਾਰਾਂ ਆਈਆਂ, ਜਿਹੜੇ ਇੱਥੇ ਐਮਐਲਏ ਬਣੇ, ਮੰਤਰੀ ਬਣੇ, ਐਮਪੀ ਬਣੇ, ਸਭ ਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ। ਤੁਹਾਨੂੰ ਵੀ ਲੱਗਦਾ ਹੈ ਕਿ ਅਮਿਤੋਜ ਮਾਨ, lakhasidhana, ਡਾਕਟਰ ਬੈਂਸ, ਕਪਿਲ ਅਰੋੜਾ, ਜਸਕੀਰਤ, ਕੁਲਦੀਪ ਸਿੰਘ ਖਹਿਰਾ, ਮਹਿੰਦਰਪਾਲ ਲੂੰਬਾ, ਦਲੇਰ ਸਿੰਘ ਡੋੜ, ਜਿੰਨੀ ਵੀ ਸਾਡੀ ਸਮੁੱਚੀ ਟੀਮ ਆ, ਗੁਰਪ੍ਰੀਤ ਸਿੰਘ ਚੰਦਬਾਜਾ ਜਾਂ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਸਾਡੇ ਨਾਲ, ਤੁਹਾਨੂੰ ਲੱਗਦਾ ਕਿ ਅਸੀਂ ਤੁਹਾਡੇ ਕੋਲੋਂ ਕੁਝ ਰੁਪਈਏ ਲੈਣ ਦੀ ਖਾਤਰ ਇਹ ਡਰਾਮਾ ਕਰ ਰਹੇ ਹਾਂ। ਤੁਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ, ਬਹੁਤ ਤੁਸੀਂ ਆਪਣੇ ਸੁਨੇਹੇ ਭੇਜੇ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ। ਤੁਹਾਨੂੰ ਕੀ ਲੱਗਦਾ ਵੀ ਦੁਨੀਆ ਦੇ ਹਰ ਇੱਕ ਬੰਦਾ ਵਿਕਾਊ ਆ? ਸੋ ਭਰਾਵੋ, ਪੰਜਾਬ ਦੇ ਲੋਕੋ, ਸੋਚ ਲਓ, ਸਮਝ ਲਓ। ਇੱਕ ਪਾਸੇ ਤੁਹਾਨੂੰ 40 ਸਾਲ ਤੋਂ ਜ਼ਹਿਰਾਂ ਪਾ ਕੇ ਮਾਰ ਰਹੇ ਆ। ਆ ਗਏ ਆ ਰਾਜਸਥਾਨ ਦੀ ਮੈਂ ਗੱਲ ਕੀਤੀ, ਸੁਖਬੀਰ ਸਿੰਘ ਫੌਜੀ ਦਾ ਮੈਨੂੰ ਫੋਨ ਆਉਂਦਾ ਹੈ ਕਿ ਸਾਡੇ ਇੱਕ ਬੱਚਾ ਪੈਦਾ ਹੋਇਆ, ਜੰਮਦੇ ਜਵਾਕ ਨੂੰ ਮੂੰਹ ਦਾ ਕੈਂਸਰ ਹੈ। ਆ ਸਾਰਾ ਦੱਖਣੀ ਮਾਲਵਾ ਖਤਮ ਕਰਤਾ, ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ, ਮੋਗਾ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਮੁਕਤਸਰ।